ਲੈ ਵੀ ਵੀਰੋ, ਤੁਹਾਨੂੰ ਅੱਜ ਇੱਕ ਨਵੀਂ ਆਈਟਮ ਦਿਖਾਉਣ ਲੱਗੇ ਆਂਗੇ। ਨਵੀਂ ਆਈਟਮ ਕੀ ਹੈ? ਡਿਊਜ਼ ਫਾਰ tractor ਐਗਰੋਲੈਕਸ ਪੰਜਾਹ ਐਚ ਪੀ ਦੇ ਵਿੱਚ। ਤੇ ਵੀਰੋ, ਇਹ ਡਿਊਜ਼ ਫਾਰ ਪੂਰੇ ਹਰਿਆਣੇ ਦੇ ਵਿੱਚ ਦੋ ਹੀ ਡੀਲਰ ਨੇ ਇਹ, ਤੇ ਦੋ ਡੀਲਰ ਪੂਰੇ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਕਿਤੇ ਵੀ ਟਰੈਕਟਰ ਦੇ ਸਕਦੇ ਆ। ਕੋਈ ਇਹਨਾਂ ਨੂੰ ਰੋਕ ਟੋਕ ਨਹੀਂ ਗੀ। ਇਹ ਟਰੈਕਟਰ ਬਾਰੇ ਵੀ ਏਜੰਸੀ ਵਾਲਾ ਨਹੀਂ ਕੋਈ ਹੋਰ ਉਹ ਕਰ ਸਕਦਾ, ਕਿਉਂ ਏਜੰਸੀਆਂ ਹੋਰ ਹੈ ਨਹੀਂ ਗਾ ਮੰਨੋ। ਤੇ ਦੋ ਹੀ ਡੀਲਰ ਹੈ ਪੂਰੇ ਹਰਿਆਣੇ ਦੇ ਵਿੱਚ ਇਹ, ਤੇ ਕਿਤੇ ਵੀ ਟਰੈਕਟਰ ਲੈ ਸਕਦੇ ਹੋ ਤੁਸੀਂ। ਹਰਿਆਣੇ ਦੇ ਬੰਦਾ ਲਿਆ ਸਕਦਾ, ਪੰਜਾਬ ਦਾ ਲਿਆ ਸਕਦਾ ਇਹਨਾਂ ਤੋਂ। ਤੇ ਟਰੈਕਟਰ ਦੇਖੋ ਤੁਸੀਂ ਕਿਹੜੇ ਹਿਸਾਬ ਦਾ ਇੰਜਨ ਉਂਜਨ ਇਸ ਦਾ।
ਹਾਂਜੀ ਹਾਂਜੀ। ਅੱਛਾ ਅੱਛਾ।
ਡਿਊਜ਼ ਫਾਰ ਵਿਕ ਬਹੁਤ ਰਿਹਾ ਵੀਰੋ ਇੱਥੇ ਸਰਸੇ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਿਕ ਰਿਹਾ ਇਹ। ਤੇ ਬਾਕੀ ਆਪਾਂ ਨੂੰ ਪਤਾ ਨਹੀਂ ਹੋਰ ਕਿਤੇ ਕੋਈ ਕਿਵੇਂ ਲੈਂਦੇ ਆ, ਕਿਵੇਂ ਨਹੀਂ, ਕਿੰਨਾ ਕੁ ਵਿਕ ਰਿਹਾ। ਤੇ ਟਰੈਕਟਰ ਦੇਖੋ ਤੁਸੀਂ, ਡਿਊਜ਼ ਫਾਰ ਐਗਰੋਲਕਸ ਪੰਜਾਹ ਐਚ ਪੀ। ਇੱਕ ਇਹ ਟਰੈਕਟਰ ਦੇਖਿਆ ਮੈਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਗਰਾਉਂ ਦੇ ਕੋਲ, ਸਿੱਧਵਾਂ ਬੇਟ ਦੇ ਕੋਲ, ਉੱਥੇ ਬਹੁਤ ਜ਼ਿਆਦਾ ਟਰੈਕਟਰ ਇਹ ਡਿਊਜ਼ ਫਾਰ। ਤੇ ਇੱਕ ਇਹ ਸਰਸੇ ਦੇ ਵਿੱਚ, ਸਰਸੇ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਵਿਕ ਰਹੇ ਇਹ। ਤੇ ਲਿੰਕਾਂ ਲੂੰਕਾਂ ਦੇਖੋ, ਜਮੀ ਛੋਟੀਆਂ ਜਿਹੀਆਂ ਇਹਦੀਆਂ, ਕੋਈ ਲਿੰਕਾਂ ਲੰਮੀਆਂ ਘੱਟ ਹੁੰਦੀਆਂ ਇਹਦੀਆਂ। ਵੈਸੇ ਵੀ ਟਰੈਕਟਰ ਦੇਖ ਲਓ ਤੁਸੀਂ, ਕੰਡੀਸ਼ਨ ਇਸ ਦੀ, ਸ਼ੇਪ ਇਸ ਦੀ ਦੂਜੇ ਟਰੈਕਟਰਾਂ ਨਾਲੋਂ ਵੱਖਰੀ ਹੈ। ਆਹ ਲਿਫਟ ਟਾਪਾ ਟੂਪਾ ਦੇਖ ਲਓ ਕਿਹੜੇ ਢੰਗ ਦਾ। High power smart hydraulic. ਤੇ ਮੀਟਰ ਮੂਟਰ ਦੇਖੋ ਇਸ ਦੇ ਕਿਹੜੇ ਟਾਈਪ ਦੇ ਆ। ਤੇ ਮੇਰਾ ਖਿਆਲ ਹੈ ਬਾਹਰ ਦੀ ਤਕਨੀਕ ਹੀ ਹੈ ਇਹ ਡਿਊਜ਼ ਫਾਰ। ਤੇ ਰਾਜੂ, ਕਿਹੜੇ ਉਸ ਦੀ ਦੇਸ਼ ਦੀ ਤਕਨੀਕ ਹੈ ਇਹ?
ਹੈਂ, ਬਾਹਰ ਦਾ ਹੀ ਹੈ, ਜਰਮਨੀ ਜਰਮਨੀ ਦਾ ਮੈਨੂੰ ਲੱਗਦਾ।
ਕਿਹੜੇ ਦੇਸ਼? ਜਰਮਨ ਜੁਰਮਨ ਦਾ, ਬਾਹਰ ਦੀ ਤਕਨੀਕ ਹੈ ਵੀਰੋ ਡਿਊਜ਼ ਫਾਰ। ਆਹ ਦੇਖ ਲਓ ਮੋਬਾਈਲ ਨੰਬਰ, ਕੋਈ ਵੀ ਲੈ ਸਕਦਾ ਇਹਨਾਂ ਤੋਂ ਪੂਰੇ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਕਿਤੋਂ ਵੀ ਆ ਕੇ, ਕਿਤੋਂ ਦਾ ਵੀ, ਯੂਪੀ ਜਾਪੀ ਦਾ ਵੀ ਆ ਕੇ, ਕਿਤੋਂ ਦਾ ਵੀ ਆ ਕੇ ਲੈ ਸਕਦਾ ਇਹਨਾਂ ਤੋਂ।
ਹਰਿਆਣਾ, ਪੰਜਾਬ, ਐਮ ਪੀ, ਯੂਪੀ, ਕਿੱਥੇ ਮਰਜ਼ੀ।
ਇਹਨਾਂ ਦੀ ਕੋਈ ਉਹ ਨਹੀਂ, ਪੂਰੇ ਹਰਿਆਣੇ ਦੇ ਵਿੱਚ ਦੋ ਹੀ ਡੀਲਰ ਇਹ। ਆਹ ਦੇਖ ਲਓ ਸ਼੍ਰੀ ਬਾਲਾ ਜੀ, ਕੋਈ ਵੀ ਇਹਨਾਂ ਤੋਂ ਆ ਕੇ ਟਰੈਕਟਰ ਖਰੀਦ ਸਕਦੇ ਹੋ ਡਿਊਜ਼ ਫਾਰ। ਐਚ ਪੀ ਹੋਰ ਵੀ ਹੁੰਦੇ ਆ, ਪੰਜਾਹ ਐਚ ਪੀ ਤੋਂ ਸੱਠ ਐਚ ਪੀ, ਪੈਂਹਠ ਐਚ ਪੀ ਦਾ ਵੱਡਾ ਛੋਟਾ ਟਰੈਕਟਰ ਲੈ ਸਕਦੇ ਹੋ ਵੀਰੋ। ਧੰਨਵਾਦ।